ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ। ਦੀਨ ਦਰਦ ਦੁੱਖ ਭੰਜਨਾ, ਘਟ ਘਟ ਨਾਥ ਅਨਾਥ ਸ਼ਰਨ ਤੁਮਾਰੀ ਆਇਓ, ਨਾਨਕ ਕੇ ਪ੍ਰਭ ਸਾਥ। ਤੋ ਮੈਂ ਸ਼ੁਰੂ ਤੋਂ ਬੇਨਤੀ ਆਪ ਜੀ ਦੇ ਚਰਨਾਂ ਵਿੱਚ ਜਿਵੇਂ ਕੀਤੀ ਸੀ, ਸਾਧੂ ਆਉਂਦਾ ਹੈ ਇਸ ਦੁਨੀਆ ਤੇ ਪਰਉਪਕਾਰ ਕਰਨ ਵਾਸਤੇ, ਪਰਉਪਕਾਰ ਕਰਨ ਵਾਸਤੇ ਆਉਂਦਾ ਹੈ। ਏਦਾਂ ਹੀ ਕਹਿੰਦੇ ਭਗਤ ਕਬੀਰ ਸਾਹਿਬ ਮਹਾਰਾਜ ਕਹਿੰਦੇ ਜਦੋਂ ਸੱਚਖੰਡ ਜਾਣ ਦਾ ਸਮਾਂ ਆਇਆ ਨਾ, ਆਹ ਗੱਲ ਸੁਣਿਓ, ਨੋਟ ਕਰਿਓ ਧਿਆਨ ਨਾਲ, ਧਿਆਨ ਨਾਲ ਸੁਣੋ ਗੱਲ। ਉਹ ਕਹਿੰਦੇ ਜਦੋਂ ਸੱਚਖੰਡ ਜਾਣ ਦਾ ਸਮਾਂ ਆਇਆ ਹੈ ਨਾ, ਤੇ ਹੁਣ ਵੇਖੋ ਕਹਿੰਦੇ ਜਾਂਦੇ ਜਾਂਦੇ ਪਰਉਪਕਾਰ ਕਰ ਚੱਲੇ ਆ। ਪਰਉਪਕਾਰ, ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਉਸ ਸਮੇਂ ਕਹਿੰਦੇ ਭਗਤ ਕਬੀਰ ਸਾਹਿਬ ਮਹਾਰਾਜ ਕਾਂਸ਼ੀ ਦੀ ਧਰਤੀ ਤੇ ਬੈਠੇ, ਕਾਂਸ਼ੀ ਦੀ ਧਰਤੀ। ਤੇ ਜਿਹੜੀ ਕਾਂਸ਼ੀ ਦੀ ਧਰਤੀ, ਕਹਿੰਦੇ ਕਾਂਸ਼ੀ ਦੀ ਧਰਤੀ ਨੂੰ ਭਗਵਾਨ ਨੇ ਵਰ ਦਿੱਤਾ ਹੋਇਆ ਹੈ। ਭਗਵਾਨ ਨੇ ਵਰ ਦਿੱਤਾ ਹੋਇਆ ਵੀ ਜਿਹੜਾ ਕਾਂਸ਼ੀ ਦੀ ਧਰਤੀ ਤੇ ਮਰੇਗਾ, ਕਹਿੰਦੇ ਸਿੱਧਾ ਸੱਚਖੰਡ ਨੂੰ ਜਾਏਗਾ। ਜਿਹੜਾ ਕਾਂਸ਼ੀ ਦੀ ਧਰਤੀ ਤੇ ਮਰੇਗਾ, ਕਹਿੰਦੇ ਸੱਚਖੰਡ ਨੂੰ ਜਾਏਗਾ ਸਿੱਧਾ। ਤੇ ਦੂਜੇ ਪਾਸੇ ਹੜੰਬੇ ਦੀ ਧਰਤੀ ਸੀ, ਜਮਦੂਤਾਂ ਦੀ, ਰਾਖਸ਼ਾਂ ਦੀ ਧਰਤੀ। ਤੇ ਉਸ ਹੜੰਬੇ ਦੀ ਧਰਤੀ ਨੂੰ ਭਗਵਾਨ ਨੇ ਸ਼ਰਾਪ ਦਿੱਤਾ ਹੈ। ਕਹਿੰਦੇ ਜਿਹੜਾ ਹੜੰਬੇ ਦੀ ਧਰਤੀ ਤੇ ਮਰੇਗਾ, ਸਿੱਧਾ ਨਰਕਾਂ ਨੂੰ ਜਾਏਗਾ, ਉਹ ਨਰਕਾਂ ਨੂੰ ਜਾਏਗਾ ਕਹਿੰਦੇ। ਤੇ ਭਗਤ ਕਬੀਰ ਸਾਹਿਬ ਕਹਿੰਦੇ ਕਾਂਸ਼ੀ ਦੀ ਧਰਤੀ ਤੋਂ ਉੱਠ ਕੇ ਹੜੰਬੇ ਦੀ ਧਰਤੀ ਵੱਲ ਚਲੇ ਗਏ। ਹੜੰਬੇ ਦੀ ਧਰਤੀ ਤੇ ਗਏ ਆ ਤੇ ਬਹਿ ਗਏ ਜਾ ਕੇ। ਤੇ ਹੁਣ ਕਹਿੰਦੇ ਜਦੋਂ ਦੇਵਤੇ ਲੈਣ ਵਾਸਤੇ ਆਏ ਨੇ, ਜਦੋਂ ਲੈਣ ਵਾਸਤੇ ਆਏ ਨੇ, ਦੇਵਤੇ ਕਹਿੰਦੇ ਨੇ, ਕਹਿੰਦੇ ਮਹਾਰਾਜ ਤੁਹਾਡੀ ਹੁਣ ਸਵਾਸਾਂ ਦੀ ਜਿਹੜੀ ਕੁੰਜੀ ਸਫਲੀ ਹੋ ਗਈ ਹੈ, ਹੁਣ ਭਗਵਾਨ ਤੁਹਾਨੂੰ ਬੁਲਾ ਰਹੇ ਨੇ, ਚਲੋ ਸਾਡੇ ਨਾਲ। ਕਹਿੰਦੇ ਚਲੋ ਸਾਡੇ ਨਾਲ ਚੱਲੋ, ਨਾਲ ਚੱਲੋ ਸਾਡੇ। ਬੇਸ ਕਰੋ ਥੋੜ੍ਹੀ, ਬੇਸ ਕਰੋ, ਵਿਸਲ ਵੱਜਦੀ, ਬੇਸ ਕਰੋ। ਸੁਣਿਓ ਧਿਆਨ ਨਾਲ। ਕਹਿੰਦੇ ਤੁਹਾਡੀ ਸਵਾਸਾਂ ਦੀ ਕੁੰਜੀ ਸਫਲੀ ਹੋ ਗਈ ਹੈ, ਤੁਸੀਂ ਹੁਣ ਸਾਡੇ ਨਾਲ ਚੱਲੋ, ਭਗਵਾਨ ਤੁਹਾਨੂੰ ਬੁਲਾ ਰਹੇ ਨੇ।
ਤੇ ਅੱਗੋਂ ਕਹਿੰਦੇ ਭਗਤ ਕਬੀਰ ਸਾਹਿਬ ਮਹਾਰਾਜ ਕਹਿੰਦੇ, ਭਾਈ ਅਸੀਂ ਨਹੀਂ ਜਾਣਾ। ਕਹਿੰਦੇ ਅਸੀਂ ਨਹੀਂ ਜਾਣਾ। ਅੱਗੋਂ ਕਹਿੰਦੇ ਕਿਉਂ ਨਹੀਂ ਜਾਣਾ? ਕਹਿੰਦੇ ਜਿਹੜੀ ਕਾਂਸ਼ੀ ਦੀ ਧਰਤੀ ਹੈ, ਕਾਂਸ਼ੀ ਦੀ ਧਰਤੀ ਨੂੰ ਭਗਵਾਨ ਨੇ ਵਰ ਦਿੱਤਾ ਹੋਇਆ ਵੀ ਜਿਹੜਾ ਕਾਂਸ਼ੀ ਦੀ ਧਰਤੀ ਤੇ ਮਰੇਗਾ ਸਿੱਧਾ ਸੱਚਖੰਡ ਨੂੰ ਜਾਏਗਾ। ਤੇ ਆਹ ਜਿਹੜੀ ਹੜੰਬੇ ਦੀ ਧਰਤੀ ਹੈ, ਹੜੰਬੇ ਦੀ ਧਰਤੀ, ਇਹਨੂੰ ਭਗਵਾਨ ਨੇ ਸ਼ਰਾਪ ਦਿੱਤਾ ਹੋਇਆ ਹੈ ਵੀ ਜਿਹੜਾ ਹੜੰਬੇ ਦੀ ਧਰਤੀ ਤੇ ਮਰੇਗਾ ਉਹ ਨਰਕਾਂ ਨੂੰ ਜਾਏਗਾ, ਉਹ ਨਰਕਾਂ ਨੂੰ ਜਾਏਗਾ ਸਿੱਧਾ। ਕਹਿੰਦੇ ਜੀ ਫੇਰ? ਕਹਿੰਦੇ ਫੇਰ ਕੀ, ਫਿਰ ਸਾਨੂੰ ਦੇਵਤੇ ਥੋੜੀ ਲੈਣ ਵਾਸਤੇ ਆਉਣਗੇ, ਸਾਨੂੰ ਤੇ ਜਮਦੂਤ ਰਾਖਸ਼ ਲੈਣ ਵਾਸਤੇ ਆਉਣ। ਆਖੋ ਸਤਨਾਮ। ਜਮਦੂਤ ਨਾ ਲੈਣ ਵਾਸਤੇ ਆਉਣ ਸਾਨੂੰ, ਵਾਹਿਗੁਰੂ, ਜਮਦੂਤ ਲੈਣ ਵਾਸਤੇ ਆਉਣ, ਦੇਵਤੇ ਨਾ ਲੈਣ ਵਾਸਤੇ ਆਉਣ। ਆ ਕਹਿੰਦੇ ਅਸੀਂ ਨਹੀਂ ਜਾਣਾ। ਭਗਤ ਕਬੀਰ ਸਾਹਿਬ ਮਹਾਰਾਜ ਕਹਿੰਦੇ ਅਸੀਂ ਨਹੀਂ ਜਾਣਾ। ਉਹ ਸੁਣ ਕੇ ਕਹਿੰਦੇ ਵਾਪਸ ਚਲੇ ਗਏ ਭਗਵਾਨ ਦੇ ਕੋਲ। ਭਗਵਾਨ ਦੇ ਕੋਲ ਗਏ ਵਾਪਸ, ਕਹਿੰਦੇ ਨੇ, ਕਹਿੰਦੇ ਭਗਵਾਨ ਜੀ ਉਹ ਤੇ ਮੰਨਦੇ ਨਹੀਂ ਪਏ, ਉਹ ਤੇ ਕਹਿੰਦੇ ਨੇ ਅਸੀਂ ਨਹੀਂ ਜਾਣਾ। ਭਗਤ ਕਬੀਰ ਸਾਹਿਬ ਮਹਾਰਾਜ ਕਹਿੰਦੇ ਨੇ ਵੀ ਅਸੀਂ ਨਹੀਂ ਜਾਣਾ। ਕਹਿੰਦੇ ਕਿਉਂ? ਕਹਿੰਦੇ ਕਿਉਂ ਨਹੀਂ ਆਉਂਦੇ? ਕਹਿੰਦੇ ਜੀ ਉਹ ਤੇ ਕਹਿ ਰਹੇ ਨੇ ਵੀ ਤੁਸੀਂ ਉਹ ਕਾਂਸ਼ੀ ਦੀ ਧਰਤੀ ਨੂੰ ਵਰ ਦਿੱਤਾ ਹੋਇਆ ਵੀ ਜਿਹੜਾ ਕਾਂਸ਼ੀ ਦੀ ਧਰਤੀ ਤੇ ਮਰੇਗਾ ਉਹ ਸੱਚਖੰਡ ਨੂੰ ਜਾਏਗਾ। ਤੇ ਜਿਹੜੀ ਜਗ੍ਹਾ ਤੇ ਬੈਠੇ ਨੇ ਉਹ ਹੜੰਬੇ ਦੀ ਧਰਤੀ ਤੇ, ਹੜੰਬੇ ਦੀ, ਉਹ ਕਹਿੰਦੇ ਵੀ ਹੜੰਬੇ ਦੀ ਧਰਤੀ ਨੂੰ ਤੁਸੀਂ ਉਹ ਸ਼ਰਾਪ ਦਿੱਤਾ ਵੀ ਜਿਹੜਾ ਹੜੰਬੇ ਦੀ ਧਰਤੀ ਤੇ ਮਰੇਗਾ ਨਰਕਾਂ ਨੂੰ ਜਾਏਗਾ ਸਿੱਧਾ, ਉਹ ਨਰਕਾਂ ਨੂੰ ਜਾਏਗਾ। ਉਹ ਤੇ ਕਹਿੰਦੇ ਨੇ ਵੀ ਸਾਨੂੰ ਦੇਵਤੇ ਨਾ ਲੈਣ ਵਾਸਤੇ ਆਉਣ, ਸਾਨੂੰ ਤੇ ਜਮਦੂਤ ਰਾਖਸ਼ ਲੈਣ ਵਾਸਤੇ ਆਉਣ, ਜਮਦੂਤ ਲੈਣ ਵਾਸਤੇ ਆਉਣ ਸਾਨੂੰ, ਦੇਵਤੇ ਨਾ। ਉਹ ਤੇ ਮੰਨਦੇ ਨਹੀਂ ਪਏ। ਭਗਵਾਨ ਕਹਿੰਦੇ ਇੱਕ ਵਾਰੀ ਫਿਰ ਜਾ ਕੇ ਕਹੋ, ਫਿਰ ਆਖੋ ਇੱਕ ਵਾਰੀ, ਕਹੋ ਜਾ ਕੇ ਵੀ ਬੁਲਾ ਰਹੇ ਨੇ ਭਗਵਾਨ। ਉਹ ਕਹਿੰਦੇ ਦੂਜੀ ਵਾਰੀ ਫਿਰ ਭੇਜੇ। ਫਿਰ ਕਹਿੰਦੇ ਨੇ ਜਾ ਕੇ, ਕਹਿੰਦੇ ਜੀ ਚਲੋ ਸਾਡੇ ਨਾਲ, ਤੁਹਾਨੂੰ ਬੁਲਾ ਰਹੇ ਨੇ ਭਗਵਾਨ, ਤੁਹਾਨੂੰ ਬੁਲਾ ਰਹੇ ਨੇ। ਕਹਿੰਦੇ ਮੰਨਦੇ ਹੀ ਨਹੀਂ, ਅਸੀਂ ਨਹੀਂ ਜਾਣਾ, ਭਾਵੇਂ ਜੋ ਮਰਜ਼ੀ ਹੋ ਜਾਏ, ਅਸੀਂ ਤੁਹਾਡੇ ਨਾਲ ਨਹੀਂ ਜਾਣਾ। ਫਿਰ ਵਾਪਸ ਗਏ, ਉਹ ਨਹੀਂ ਮੰਨਦੇ। ਦੋ ਵਾਰੀ ਭੇਜੇ ਸੀ, ਤੀਜੀ ਵਾਰੀ ਭਗਵਾਨ ਆਪ ਆਏ। ਉਹ ਆਪ ਆਏ, ਕਹਿੰਦੇ ਭਗਵਾਨ ਆਪ ਆਏ ਨੇ। ਆ ਕੇ ਕਹਿੰਦੇ ਕੀ ਗੱਲ ਭਗਤਾ, ਮਰਨ ਤੋਂ ਡਰ ਲੱਗਦਾ ਹੈ? ਕਹਿੰਦੇ ਕੀ ਗੱਲ, ਤੈਨੂੰ ਮਰਨ ਤੋਂ ਡਰ ਲੱਗਦਾ ਹੈ? ਕਬੀਰ ਜਿਸ ਮਰਨੇ ਤੇ ਜਗ ਡਰੈ, ਮੇਰਾ ਮਨ ਆਨੰਦ ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਮਰਨਾ ਤੇ ਸਾਰਿਆਂ ਨੇ ਹੈ। ਉਹ ਕਹਿੰਦੇ ਮਰਨ ਤੋਂ ਡਰ ਲੱਗਦਾ? ਕਹਿੰਦਾ ਮਹਾਰਾਜ ਨਹੀਂ। ਭਗਤ ਕਬੀਰ ਸਾਹਿਬ ਮਹਾਰਾਜ ਕਹਿੰਦੇ ਨਹੀਂ ਮਹਾਰਾਜ, ਮਰਨ ਤੋਂ ਡਰ ਨਹੀਂ ਲੱਗਦਾ। ਕਹਿੰਦੇ ਫਿਰ ਕਿਉਂ ਨਹੀਂ ਆਉਂਦੇ ਤੁਸੀਂ, ਕਿਉਂ ਨਹੀਂ ਆ ਰਹੇ?
ਕਹਿੰਦੇ ਮਹਾਰਾਜ ਭਗਵਾਨ ਜੀ ਸੁਣੋ, ਆ ਗੱਲ ਸੁਣਨ ਵਾਲੀ, ਧਿਆਨ ਨਾਲ ਸੁਣ ਲਿਓ ਜਰਾ। ਕਹਿੰਦੇ ਭਗਵਾਨ ਜੀ, ਉਹ ਕਾਂਸ਼ੀ ਦੀ ਧਰਤੀ ਨੂੰ ਤੇ ਤੁਸੀਂ ਵਰ ਦਿੱਤਾ ਹੋਇਆ ਵੀ ਜਿਹੜਾ ਕਾਂਸ਼ੀ ਦੀ ਧਰਤੀ ਤੇ ਮਰੇਗਾ ਸਿੱਧਾ ਸੱਚਖੰਡ ਨੂੰ ਜਾਏਗਾ, ਤੇ ਆ ਜਿਹੜੀ ਹੜੰਬੇ ਦੀ ਧਰਤੀ ਹੈ, ਜਮਦੂਤਾਂ ਦੀ ਧਰਤੀ, ਰਾਖਸ਼ਾਂ ਦੀ ਧਰਤੀ, ਹੜੰਬੇ ਦੀ ਧਰਤੀ ਤੇ ਤੁਸੀਂ ਸ਼ਰਾਪ ਦਿੱਤਾ ਵੀ ਜਿਹੜਾ ਇਸ ਧਰਤੀ ਤੇ ਮਰੇਗਾ ਉਹ ਨਰਕਾਂ ਨੂੰ ਜਾਏਗਾ। ਕਹਿੰਦੇ ਫੇਰ? ਕਹਿੰਦਾ ਜਿਹੜਾ ਕਾਂਸ਼ੀ ਦੀ ਧਰਤੀ ਤੇ ਮਰੇਗਾ ਉਹਨੇ ਵੀ ਤੁਹਾਡਾ ਨਾਮ ਨਹੀਂ ਜਪਣਾ। ਵੇਖੋ, ਕਾਂਸ਼ੀ ਦੀ ਧਰਤੀ ਤੇ ਜਿਹੜਾ ਮਰੇਗਾ, ਮਹਾਰਾਜ ਭਗਵਾਨ ਜੀ, ਉਹਨੇ ਵੀ ਤੁਹਾਡਾ ਨਾਮ ਨਹੀਂ ਜਪਣਾ। ਆ ਜਿਹੜਾ ਹੜੰਬੇ ਦੀ ਧਰਤੀ ਤੇ ਮਰੇਗਾ, ਇਹਨੇ ਵੀ ਤੁਹਾਡਾ ਨਾਮ ਨਹੀਂ ਜਪਣਾ। ਇਹ ਦੋਨਾਂ ਤੁਹਾਡਾ ਨਾਮ ਨਹੀਂ ਜਪਣਾ। ਜਿਹੜਾ ਕਾਂਸ਼ੀ ਦੀ ਧਰਤੀ ਤੇ ਮਰੇਗਾ ਉਹਨੇ ਵੀ ਨਹੀਂ ਜਪਣਾ, ਹੜੰਬੇ ਦੀ ਧਰਤੀ ਤੇ ਜਿਹੜਾ ਮਰੇਗਾ ਉਹਨੇ ਵੀ ਜਪਣਾ ਨਹੀਂ ਤੁਹਾਡਾ ਨਾਮ। ਕਹਿੰਦੇ ਕਿਉਂ ਨਹੀਂ ਜਪਣਾ, ਇਹ ਤੇ ਦੱਸ ਫਿਰ, ਜਪਣਾ ਕਿਉਂ ਨਹੀਂ? ਕਹਿੰਦੇ ਜੀ ਜਿਹੜਾ ਕਾਂਸ਼ੀ ਦੀ ਧਰਤੀ ਤੇ ਮਰੇਗਾ ਉਹ ਤੇ ਇਹੀ ਕਹੇਗਾ ਮੈਂ ਤੇ ਸੱਚਖੰਡ ਨੂੰ ਜਾਣਾ, ਮੈਂ ਨਾਮ ਜਪ ਕੇ ਕੀ ਲੈਣਾ ਹੈ? ਵੀ ਮੈਂ ਤੇ ਸਿੱਧਾ ਸੱਚਖੰਡ ਨੂੰ ਜਾਣਾ ਹੈ, ਮੈਂ ਨਾਮ ਜਪ ਕੇ ਕੀ ਲੈਣਾ ਹੈ? ਹੜੰਬੇ ਦੀ ਧਰਤੀ ਵਾਲਾ ਕਹੇਗਾ ਯਾਰ ਮੈਂ ਤੇ ਨਰਕਾਂ ਨੂੰ ਜਾਣਾ ਹੈ, ਮੈਂ ਤੇ ਸਿੱਧਾ ਨਰਕਾਂ ਨੂੰ ਜਾਣਾ, ਮੈਂ ਸਿਮਰ ਕੇ ਕੀ ਲੈਣਾ ਹੁਣ? ਨਰਕਾਂ ਨੂੰ ਜਾਣਾ ਮੈਂ ਤੇ ਸਿੱਧਾ, ਮੈਂ ਨਾਮ ਜਪ ਕੇ ਕੀ ਲੈਣਾ ਹੈ? ਹੈਰਾਨ ਹੋ ਗਏ ਭਗਵਾਨ ਸੁਣ ਕੇ। ਫਿਰ ਕਹਿੰਦੇ ਭਗਤਾ ਕਰੀਏ ਕੀ, ਇਹ ਦੱਸ ਫਿਰ। ਕਹਿੰਦੇ ਕੀ ਕਰੀਏ? ਜੇਹਾ ਬੀਜੈ ਸੋ ਲੁਣੈ। ਕਰਮਾ ਸੰਦੜਾ ਖੇਤ ਮਹਾਰਾਜ, ਭਾਵੇਂ ਕੋਈ ਚੰਗਾ ਕਰਮ ਕਰਦਾ, ਭਾਵੇਂ ਕੋਈ ਮਾੜਾ ਕਰਮ ਕਰਦਾ ਹੈ, ਫਲ ਇਹੋ ਜਿਹਾ ਹੀ ਮਿਲੇ ਉਹਨੂੰ। ਚੰਗੇ ਦਾ ਫਲ ਮਿਲਣਾ ਚਾਹੀਦਾ, ਮਾੜੇ ਦੀ ਸਜ਼ਾ ਮਿਲਣੀ ਚਾਹੀਦੀ ਹੈ। ਭਾਵੇਂ ਕਿਹੋ ਜਿਹਾ ਵੀ ਕਰਮ ਕਰੇ, ਫਲ ਇਹੋ ਜਿਹਾ ਹੀ ਮਿਲੇ।
Jesa Beeje Ga Wadhe Ga Mna Merya Phal Tere Karma Da। ਜੈਸਾ ਬੀਜੇਗਾ, ਉਹ ਜੈਸਾ ਬੀਜੇਗਾ ਵੱਡੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ।
ਪੜੋ,
ਹੋ ਜੈਸਾ ਬੀਜੇਗਾ ਵੱਡੇਗਾ ਮਨਾ।
ਪੜੋ ਸੰਗਤ, ਮਾਵਾਂ ਪੜੋ, ਭੈਣਾਂ ਸਾਰੀਆਂ ਪੜੋ।
ਬੀਜੇਗਾ ਵੱਡੇਗਾ
ਫਲ ਤੇਰੇ ਕਰਮਾਂ
ਉਹ ਜੈਸਾ ਬੀਜੇਗਾ ਜੀ, ਜੈਸਾ ਬੀਜੇਗਾ ਵੱਡੇਗਾ ਮਨਾ Merya Phal Tere Karma Jesa Beeje Ga Wadhe Ga Mna Merya Phal Tere Karma Da
ਜੈਸਾ ਬੀਜੇਗਾ
ਵੱਡੇਗਾ।
ਪੜੋ ਗੱਜ ਕੇ ਬੋਲੋ ਸਾਰੇ।
ਵੱਡੇਗਾ ਮਨਾ ਮੇਰਿਆ ਫਲ ਤੇਰੇ ਕਰਮਾਂ ਦਾ।
ਸੋਚ ਲੈ ਫਲ ਤੇਰੇ ਕਰਮਾਂ ਦਾ। ਬਾਣੀ ਕਹਿੰਦੀ ਫਲ ਤੇਰੇ ਕਰਮਾਂ ਦਾ। ਫਲ ਤੇਰੇ ਕਰਮਾਂ ਦਾ।
ਬਾਣੀ ਕਹਿੰਦੀ ਫਲ ਤੇਰੇ ਕਰਮਾਂ ਦਾ। ਸੋਚ ਲੈ ਫਲ ਤੇਰੇ ਕਰਮਾਂ ਦਾ। ਬਾਣੀ ਕਹਿੰਦੀ ਫਲ ਤੇਰੇ ਕਰਮਾਂ ਦਾ।
ਸੰਗ ਤੇ ਫਲ ਤੇਰੇ ਕਰਮਾਂ ਦਾ। ਸਤਿਗੁਰ ਕਹਿੰਦੇ ਫਲ ਤੇਰੇ ਕਰਮਾਂ ਦਾ।
ਫਲ ਤੇਰੇ ਕਰਮਾਂ ਦਾ। ਸੰਗ ਤੇ ਫਲ ਤੇਰੇ ਕਰਮਾਂ ਦਾ। ਸੰਗ ਤੇ ਫਲ ਤੇਰੇ ਕਰਮਾਂ ਦਾ। ਫਲ ਤੇਰੇ ਕਰਮਾਂ ਦਾ।
ਜੈਸਾ ਬੀਜੇਗਾ ਵੱਡੇਗਾ ਮਨਾ ਮੇਰਿਆ ਫਲ ਤੇਰੇ ਕਰਮਾਂ ਦਾ। ਜੈਸਾ ਬੀਜੇਗਾ ਵੱਡੇਗਾ ਮਨਾ ਮੇਰਿਆ ਫਲ ਤੇਰੇ ਕਰਮਾਂ ਦਾ।
ਜੈਸਾ ਬੀਜੇਗਾ ਵੱਡੇਗਾ ਮਨਾ ਮੇਰਿਆ ਤੇਰੇ ਕਰਮਾਂ ਦਾ। ਜੈਸਾ ਬੀਜੇਗਾ ਵੱਡੇਗਾ ਮਨਾ ਮੇਰਿਆ ਫਲ ਤੇਰੇ ਕਰਮਾਂ ਦਾ। ਜੈਸਾ ਬੀਜੇਗਾ ਵੱਡੇਗਾ ਮਨਾ ਮੇਰਿਆ ਫਲ ਤੇਰੇ ਕਰਮਾਂ ਦਾ। ਜੈਸਾ ਬੀਜੇਗਾ ਵੱਡੇਗਾ।